ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਗੱਬਣ ਚੈੱਕ ਪਾਸ ਝੋਟੀ ਤੇ ਇੱਕ ਆ ਗਈ ਗੱਬਣ ਚੈੱਕ ਪਾਸ ਵੱਛੀ ਤੇ ਦੋ ਆ ਜਿਹੜੀਆਂ ਬਾਈ ਅਫਸਰ ਵੱਛੀਆਂ ਆ ਗਈਆਂ ਟੌਪ ਕੁਆਲਿਟੀ ਦੀਆਂ। ਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਆ, ਫਾਰਮ ਚੋਂ ਬਣਾ ਰਹੇ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂ।
ਤੇ ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਆਪਣਾ ਨਾਮ ਬਾਈ ਮਲਕੀਤ ਸਿੰਘ, ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ।
ਤੇ ਤਹਿਸੀਲ ਆਪਾਂ ਨੂੰ?
ਤਹਿਸੀਲ ਸੁਨਾਮ ਜੀ।
ਤੇ ਨੇੜਲੇ ਪਿੰਡ ਬਾਈ ਆਪਣਾ?
ਨੇੜਲੇ ਬਸ ਬਾਈ ਪਤੀ ਆ, ਸੇਰੋਂ ਲੌਂਗੋਵਾਲ ਹੋ ਗਿਆ, ਉਗਰਾਹਾਂ, ਜਖੇਪਲ।
ਠੀਕ ਹੈ ਬਾਈ।
ਹਾਂ, ਲਵੇ ਲਵੇ ਸਾਰੇ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਬਾਈ 62846 56910।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਸਭ ਤੋਂ ਪਹਿਲਾਂ ਝੋਟੀ ਤੋਂ ਸ਼ੁਰੂ ਕਰ ਦਈਏ ਫਿਰ।
ਹਾਂਜੀ ਹਾਂ।
ਕਿਹੜਾ ਮਤਲਬ ਕਿ ਸੂਏ ਨੂੰ?
ਇਹ ਬਾਈ ਦੰਦੋਂ ਖੀਰੀ ਆ ਤੇ ਅਰਜਨ ਕੁੰਗੜ ਦੀ ਆਪ ਹੈ।
ਅਰਜਨ ਕੁੰਗੜ ਦੀ ਆਪ ਆ, ਦੰਦੋਂ ਬਾਈ ਕਹਿੰਦੇ ਖੀਰੀ ਹੈਗੀ। ਤੇ ਕਿੰਨੇ ਟਾਈਮ ਦੀ ਬਾਈ ਚੈੱਕ?
ਇਹ ਬਾਈ 5 ਮਹੀਨੇ ਤੋਂ 10 ਕੁ ਦਿਨ ਘੱਟ ਹੈ ਗੱਭਣ।
5 ਮਹੀਨੇ।
ਚੈੱਕ ਪਾਸ ਆਪਣੀ ਕਰਾਤੀ, ਹਾਂ।
ਦੇਖੋ ਬਾਈ, ਤੁਹਾਡੀ ਤਸੱਲੀ ਕਰਾਈ ਵੀ ਆ ਇਹ ਵੱਛੀ ਤੇ ਇਹਦੀ ਝੋਟੀ ਦੀ। ਜੇ ਕੋਈ ਵੀਰ ਦੋਵਾਂ ਦੀ ਤਸੱਲੀ ਆਪਦੀ ਕਰਵਾਉਣੀ ਚਾਹੁੰਦਾ, ਕਰਵਾ ਸਕਦਾ?
ਹਾਂ ਬਾਈ ਹਾਂ, ਆਪਣੇ ਘਰੋਂ ਚੈੱਕ ਪਾਸ ਕਰਕੇ, ਆਪਣੀ ਜ਼ਿੰਮੇਵਾਰੀ ਹੈ।
ਭਾਵੇਂ ਬਾਈ ਕਹਿੰਦਾ ਡਾਕਟਰ ਨਾਲ ਲਿਆਓ, ਭਾਵੇਂ ਡਾਕਟਰ ਇੱਥੋਂ ਸੱਦ ਲਿਓ, ਆਪਦੀ ਤਸੱਲੀ ਬਾਈ ਕਰਵਾ ਕੇ ਲਿਜਾ ਸਕਦੇ ਹੋ, ਕਿਉਂਕਿ ਤੁਹਾਡਾ ਹੱਕ ਹੈਗਾ।
ਬਸ ਹਾਂ ਬਾਈ।
ਤੇ ਮਦਰ ਦਾ ਕੀ ਰਿਕਾਰਡ ਆ ਬਾਈ ਇਹਦੀ ਦਾ?
ਇਹਦੇ ਬਾਈ ਮਦਰ ਨੇ ਦਿੱਤਾ ਹੈਗਾ 18 ਲੀਟਰ। ਜਿਹੜੀ ਇਹਦੀ ਯਾਨੀ ਕਿ ਨਾਨੀ ਸੀਗੀ, ਉਹਦਾ ਹੈਗਾ ਸੀ 24 ਲੀਟਰ ਦਾ ਰਿਕਾਰਡ।
ਠੀਕ ਆ।
ਹਾਂ।
ਇੱਕ ਸਿੰਗ
ਇਹ ਬਸ ਟੋਪੀ ਲੈਣ ਕਰਕੇ ਯਾਰ ਮਨ ਜਿਹਾ ਪਰ ਹੋਰੀ ਤਰ੍ਹਾਂ ਹੋ ਗਿਆ। ਊਂ ਤਾਂ ਰੱਖਣੀ ਸਾ ਘਰੇ ਸੀ।
ਬਾਕੀ ਮੱਥਾ ਮੁੱਥਾ ਬੜਾ ਪਿਆਰਾ ਸੀ, ਹਨਾ?
ਹਾਂ, ਅਸੀਂ ਬਸ ਇਹਦੇ ਕਰਕੇ
ਇੱਕ ਪਾਸੋਂ ਸਿੰਗ ਨੇ ਕਰਮ ਵਾਲੀ ਨੇ ਮਤਲਬ ਕਿ ਤੋੜ
ਉਹਦੇ ਕਰਕੇ ਬਸ ਯਾਰ ਹੁਣ।
ਤੇ ਬਾਕੀ ਮਤਲਬ ਪੂਛ ਵੀ ਜੈਡ ਬਲੈਕ ਆ ਜਮਾ।
ਹਾਂ ਬਾਈ, ਪਿਓਰ ਜਮਾ।
ਜਮਾ ਜੈਡ ਬਲੈਕ ਕਰਮ ਵਾਲੀ ਦੀ।
ਹਾਈਟ ਹੈਗੀ ਆ ਵਧੀਆ।
ਸਹੀ ਆ, ਹਾਈਟ ਲੈਂਥ ਦੀ ਗੱਲ ਕਰੀਏ ਫੁੱਲ ਆ। ਤੇ ਬਾਕੀ ਝੋਲੀ ਝਾਲੀ ਆਪਾਂ ਮਾੜੀ ਜਿਹੀ ਚੈੱਕ ਕਰਵਾ ਦਿੰਦੇ ਆ ਥੋੜਾ ਜਿਹਾ, ਹੋ ਸਕਦਾ ਵੀ ਡਰੇ ਕੈਮਰੇ ਤੋਂ, ਹੋਰ ਕੋਈ ਚੱਕਰ ਨਹੀਂ। ਲੈ ਥਣ ਹੀ ਬੜਾ ਚੰਗਾ ਆ ਗਿਆ ਬਾਈ, ਹਨਾ? ਥਣ ਬਹੁਤ ਚੰਗਾ ਆ ਗਿਆ, ਨਿੱਖੜਵਾਂ ਆਪਾਂ ਥਣ ਕਹਿ ਸਕਦੇ ਹਾਂ। ਬਾਕੀ ਝੋਲੀ ਝਾਲੀ ਆਪਾਂ ਚੈੱਕ ਕਰਵਾ ਦਿੰਦੇ। ਲੈ ਬਾਈ, ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਝੋਲੀ ਹੈਗੀ। ਤੇ ਖੋਲਿਓ ਬਾਈ। ਬਾਕੀ ਪਤਲੇ ਪਿੰਡੇ ਦੀ ਆ ਨਾ ਜਮਾ।
ਹਾਂ ਜੀ। ਬਸ ਬਾਈ ਸਿੰਗ ਕਰਕੇ ਸਾਲਾ।
ਸਹੀ ਹੈ ਬਾਈ, ਸਿੰਗ ਕਰਕੇ ਥੋੜਾ ਜਿਹਾ ਚਲੋ ਹੋ ਗਿਆ ਹਨਾ, ਨਹੀਂ ਕਿਸੇ ਪੱਖ ਤੋਂ ਝੋਟੀ ਹੱਥ ਧਰਾ ਨਹੀਂ ਸੀ। ਬਹੁਤ ਸੋਹਣੀ ਝੋਟੀ ਆ ਕਰਮ ਵਾਲੀ, ਪਤਲੇ ਪਿੰਡੇ ਦੀ ਆ, ਪਿੱਠ ਪੁੜੇ ਦੀ ਚੌੜਾਈ ਲੰਬਾਈ ਫੁੱਲ ਚੰਗੀ ਆ। ਬਾਕੀ ਚੰਗੇ ਸੀਮਨ ਦੀ ਵੀ ਖੋਦ ਆ ਹਨਾ ਬਾਈ। ਤੇ ਅੱਗੇ ਕਿਹੜਾ ਲੱਗਿਆ ਹੋਇਆ?
ਅੱਗੇ ਬਾਈ ABS ਦੇ ਖਾਨ ਤੋਂ ਗੱਭਣ ਹੈ।
ਠੀਕ ਆ।
ABS ਦੇ ਖਾਨ ਤੋਂ।
ABS ਦੇ ਖਾਨ ਤੋਂ ਬਾਈ ਕਹਿੰਦਾ ਅੱਗੇ ਗੱਭਣ ਆ। ਐ ਮੰਨ ਲਓ ਵੀ ਜੇ ਗਾਹਾਂ ਬੱਚਾ ਕੱਟੀ ਦੇਗੀ ਜਾਂ ਕੱਟਾ ਦੇਗੀ, ਕੋਈ ਚੱਕਰ ਨਹੀਂ, ਕਿਉਂਕਿ ਬੱਚੇ ਚੰਗੇ ਪਾਊਗੀ ਕਿ ਨਹੀਂ ਬਾਈ? ਤੇ ਮੁੱਲ ਬਾਈ ਇਸ ਦਾ?
ਮੁੱਲ ਬਾਈ ਇਹਦਾ 1.15 ਕਰਦੇ ਆ।
ਕਰ ਦਿਓਗੇ ਥੋੜਾ ਘਣਾ ਮਾਣ ਤਾਣ?
ਹਾਂ, ਮੌਕੇ ਤੇ ਬਾਈ ਜਾਂ ਮਾਣ ਤਾਣ ਕਰਾਂਗੇ।
ਠੀਕ ਹੈ, ਮੌਕੇ ਤੇ ਬਾਈ ਕਹਿੰਦੇ ਮਾਣ ਤਾਣ ਕਰ ਦਿਆਂਗੇ ਜੇ ਕੋਈ ਜਦੋਂ ਵੀ ਵੀਰ ਆਉਂਦਾ ਗਾ। ਤੇ 1,15,000 ਰੁਪਏ ਦਾ ਮੁੱਲ।
ਮਾਣ ਤਾਣ ਕਰਦਾ ਬਾਈ।
ਤੇ 2 ਨੰਬਰ ਤੇ ਬਾਈ ਵੱਛੀ।
ਇਹ ਬਾਈ ਦੰਦੋਂ ਖੀਰੀ ਆ।
ਠੀਕ ਆ।
ਹਾਂ।
ਦੰਦੋਂ ਖੀਰੀ ਆ ਗਈ ਬਾਈ।
ਹਾਂ।
ਤੇ ਕਿੰਨੀ ਕੁ ਉਮਰ ਦੀ ਆ?
ਇਹ ਤਾਂ ਬਾਈ 12, 12.5 ਮਹੀਨੇ ਦੀ ਉਮਰ ਹੈ ਇਹਦੀ।
12.5 ਮਹੀਨੇ ਦੀ।
ਮਾਦਰ ਮਿਲਕ ਰਿਕਾਰਡ ਇਹਦਾ ਹੈਗਾ ਗਾ 32 ਲੀਟਰ ਦਾ। ਤੇ ਬਸ ਟੀਕੇ ਦੇ ਕਾਬਲ ਆ ਬਾਈ, ਮਹੀਨਾ ਡੇਢ ਕੁ ਮਹੀਨੇ ਤੱਕ ਟੀਕਾ ਲੈ ਲੈ।
ਫੇਸ ਸਹੀ ਹੈ ਬਾਈ, ਕਿਉਂਕਿ ਵਜਨ ਬਹੁਤ ਆ ਨਾ।
ਹਾਂ।
ਸਹੀ ਹੈ।
ਬਾਈ ਲੈਂਥ ਪੂਰੀ।
ਵਜਨ ਵੁਜਨ ਫੁੱਲ, ਲੈਂਥ ਫੁੱਲ ਬਾਈ। ਤੇ ਝੋਲੀ ਆਪਾਂ ਇਹਦੀ ਚੈੱਕ ਕਰਵਾ ਨਾਲ ਚੈੱਕ ਕਰ ਸਕਦਾ, ਝੋਲੀ ਬਹੁਤ ਸੋਹਣੀ ਆ ਬਾਈ, ਹਨਾ? ਗੱਬਣ ਵਰਗੀ ਝੋਲੀ ਆ। ਤੇ ਕਿਹੜੇ ਦੀ ਆ ਬਾਈ ਆਪ ਇਹ?
ਇਹ ਬਾਈ ਇਹਦੀ ਡਿਟੇਲ ਮੇਰੇ ਲਈ ਲਿਖੀ ਹੋਈ ਆ, ਆਪਾਂ ਸਾਰੀ ਤੁਹਾਨੂੰ ਦੱਸ।
ਮਤਲਬ ਜਿਹੜਾ ਵੀ ਕੋਈ ਵੀਰ ਸੌਦਾ ਕਰਦਾ?
ਹਾਂ ਬਾਈ, ਸਾਰੇ ਰਿਕਾਰਡ ਮਿਲੂ ਸਾਰੇ ਵੱਛਿਆਂ ਦਾ।
ਠੀਕ ਹੈ।
ਤਿੰਨਾਂ ਬੱਚਿਆਂ
ਰਿਕਾਰਡ ਬਾਈ ਕਹਿੰਦਾ ਤਿੰਨਾਂ ਵੱਛੀਆਂ ਦਾ ਦੇਵਾਂਗੇ। ਜਿਹੜਾ ਠੀਕ ਹੈ, 35 ਤੋਂ ਪਲੱਸ ਬਾਈ ਕਹਿੰਦਾ ਦੁੱਧ ਦਾ ਰਿਕਾਰਡ ਆ।
35 ਤੋਂ ਪਲੱਸ ਵਾਲੀ ਨੇ ਸਾਰੀਆਂ।
ਤੇ ਝੋਲੀ ਝਾਲੀ ਬਹੁਤ ਚੰਗੀ ਆ ਨਾ। ਬਾਕੀ ਫੇਸ ਬਿਊਟੀ ਦੀ ਚੈੱਕ ਕਰ ਸਕਦੇ ਹੋ, ਬਰੀਡ ਚੈੱਕ ਕਰ ਸਕਦੇ ਹੋ, ਚਮਕ ਦਮਕ ਬੱਚੇ ਚ ਫੁੱਲ ਆ। ਤੋਰ ਕੇ ਇਸ ਕਰਕੇ ਨਹੀਂ ਦਿਖਾਉਂਦੇ ਬਾਈ, ਇਹ ਥੋੜਾ ਜਿਹਾ ਧੱਕਾ ਕਰਨਗੀਆਂ, ਭੱਜਣਗੀਆਂ ਕਿ ਨਹੀਂ ਬਾਈ? ਊਂ ਤੋਰਾ ਇੱਕ ਨੰਬਰ ਆ।
ਹਾਂ ਬਾਈ, ਹਾਂ।
ਠੀਕ ਹੈ।
ਤੇ ਇਹਦੇ ਮੂਰੀ ਨਾ ਪਾਈ ਫਿਰ ਇਹਦਾ।
ਸਹੀ ਹੈ ਬਾਈ, ਮੂਰੀ ਨਹੀਂ ਪਾਈ ਤਾਂ ਕਰਕੇ ਥੋੜਾ ਜਿਹਾ ਧੱਕਾ ਕਰੂਗੀ। ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ ਜੋੜੇ ਦੀ ਕਰਾਂਗੇ ਆਪਾਂ।
ਜੋੜੇ ਦਾ ਇਹਨਾਂ ਦੋਵਾਂ ਦਾ?
ਹਾਂ।
ਠੀਕ ਹੈ ਬਾਈ। ਤੇ 3 ਨੰਬਰ ਤੇ ਬਾਈ?
ਆ ਤੇ ਬਾਈ ਇਹ ਗੱਬਣ ਆ ਬਾਈ 5 ਮਹੀਨਿਆਂ ਦੀ। ਤੇ ਇਹ ਆਪ ਬਰੋਟ ਹੁੰਦੀ ਆ।
ਠੀਕ ਆ।
ਹਾਂ, ਅੱਗੇ ਇਹ ਉਦੋਂ ਗੱਬਣ ਆਪਣਾ, ਉਦੋਂ ਪੈਥਰ ਤੋਂ ਗੱਬਣ ਆ।
ਠੀਕ ਹੈ ਬਾਈ।
ਹਾਂ, ਉਹਦਾ ਸੀਮਨ ਲੱਗਾ ਹੈ।
ਪੈਂਥਰ ਤੋਂ ਗੱਬਣ ਆ, ਬਰੂਡ ਦੀ ਆ?
ਹਾਂ ਬਾਈ, ਹਾਂ, ਆਪ ਬਰੂਡ ਦੀ ਆ।
ਠੀਕ ਹੈ।
5 ਮਹੀਨਿਆਂ ਦੀ ਗੱਬਣ ਆ ਬਾਈ ਇਹ।
ਠੀਕ ਹੈ ਬਾਈ।
ਹਾਂ।
5 ਮਹੀਨਿਆਂ ਦੀ ਚੈੱਕ ਕਰਵਾਈ ਵੀ ਆ ਬਾਈ ਦੀ ਬਾਈ। ਤੇ ਕੁਆਲਿਟੀ ਤੁਸੀਂ ਚੈੱਕ
ਇਹਦਾ ਮਿਲਕ ਰਿਕਾਰਡ ਮਾਂ ਦਾ ਹੈਗਾ ਬਾਈ 40 ਤੋਂ ਪਲੱਸ ਹੀ ਸੀਗਾ।
ਠੀਕ ਆ।
ਹਾਂ।
ਤੇ ਕੱਦ ਕੁੱਦ ਬਹੁਤ ਆ ਹਨਾ?
ਹਾਂ ਹਾਂ।
ਕੱਦ ਕਾਠ ਫੁੱਲ ਆ ਬਾਈ, ਹੋ ਸਕਦਾ ਥੋੜਾ ਜਿਹਾ ਧੱਕਾ ਕਰੇ। ਮੈਂ ਤਾਂ ਕਹਿੰਦਾ ਇੱਧਰ ਨੂੰ ਤੋਰ ਦਿਓ ਬਾਈ, ਕੋਈ ਚੱਕਰ ਨਹੀਂ, ਥੋੜੀ ਜੀ ਇੱਧਰ ਨੂੰ ਥਾਂ ਥੋੜਾ ਜ਼ਿਆਦਾ ਖੁੱਲਾ ਬਾਈ, ਹੋ ਸਕਦਾ ਭੱਜ ਜੇ। ਬਾਕੀ ਚੈੱਕ ਕਰ ਸਕਦਾ। ਮੋੜ ਦਿਓ ਬਾਈ, ਕੋਈ ਗੱਲ ਨਹੀਂ। ਧੱਕਾ ਕਰਦੀ ਹੈ ਬਾਈ, ਕਿਉਂਕਿ ਖੁੱਲੀ ਥੋੜਾ ਜਿਹਾ ਛੱਡਣਾ ਭਾਲਦੀ ਆ। ਕੁਆਲਿਟੀ ਵਾਲਾ ਬੱਚਾ ਫੁੱਲ, ਬਰੀਡ ਬਰੂਡ ਦੀ ਗੱਲ ਕਰੀਏ ਫੁੱਲ। ਝੋਲੀ ਆਪਾਂ ਨੇੜਿਓਂ ਚੈੱਕ ਕਰਵਾ ਦਿਆਂਗੇ। ਲੈ ਚੱਲ ਭਰਾ, ਉੱਥੇ ਹੀ ਬੰਦ। ਬਾਕੀ ਕੱਦ ਕਾਠ ਦੀ ਗੱਲ ਕਰੀਏ, ਵਜਨ ਵਜੂਦ ਦੀ ਗੱਲ ਕਰੀਏ, ਫੁੱਲ ਕੱਦ ਆ ਤੇ ਫੁੱਲ ਇਹਦਾ ਵਜਨ ਹੈਗਾ। ਝੋਲੀ ਆਪਾਂ ਤੁਹਾਨੂੰ ਨੇੜਿਓਂ ਚੈੱਕ ਕਰਵਾਉਣਾ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਗੱਬਣ ਚੱਕ ਦਾ?
ਇਹਦਾ ਬਾਈ 65,000 ਚੋਂ ਮਾਣ ਤਾਣ ਹੀ ਕਰਾਂਗੇ।
ਠੀਕ ਆ। ਬਾਈ ਕਹਿੰਦਾ 65,000 ਰੁਪਏ ਚੋਂ ਬਾਈ ਮਾਣ ਤਾਣ ਹੀ ਕਰਾਂਗੇ। ਝੋਲੀ ਝਾਲੀ ਬਹੁਤ ਚੰਗੀ ਆ ਬਾਈ, ਹੈਨਾ? ਸਹੀ ਆ ਬਾਈ, ਫੁੱਲ ਚੰਗੀ ਝੋਲੀ ਲੱਗੀ ਵੀ ਆ ਕਰਮ ਵਾਲੀ ਨੂੰ। ਤੇ ਅੱਗੇ ਬਾਈ ਲਾਸਟ ਤੇ ਬੱਚਾ ਕਿੰਨੀ ਕੁ ਉਮਰ ਦਾ ਆ ਗਿਆ?
ਇਹ ਬਾਈ ਹੈਗੀ ਆ ਇਹਦੀ 15 ਕੁ ਮਹੀਨੇ ਦੀ ਉਮਰ ਬਾਈ।
15 ਮਹੀਨੇ ਦੀ।
ਹਾਂ।
ਤੇ ਕਿਹੜੇ
ਇਹ ਤਾਂ ਟੀਕੇ ਤੇ ਤਿਆਰ ਆ ਬਾਈ।
ਇਹ ਕਿਹੜੇ ਸੀਮਨ ਦੀ ਆ ਵੀਰੇ?
ਇਹਦਾ ਬਾਈ ਇਹਦਾ ਵੀ ਲਿਖੀ ਹੋਇਆ ਯਾਰ, ਮੈਂ ਤੁਹਾਨੂੰ ਦੱਸ ਦੂੰ ਸਾਰਾ।
ਬਸ ਮੰਨ ਕੇ ਚੱਲੋ ਵੀ ਜੋ ਵੀ ਵੀਰ ਨਾਲ ਸੌਦਾ ਕਰੂਗਾ, ਬਾਈ ਨਾਲ ਤੁਸੀਂ ਗੱਲ ਕਰ ਸਕਦੇ ਹੋ।
ਹਾਂ, ਸਾਰਾ
ਬਾਕੀ ਪਤਲੇ ਪਿੰਡੇ ਦੀ ਆ ਨਾ?
ਹਾਂ।
ਚਮਕ ਦਮਕ ਵਾਲੀ ਵੱਛੀ ਆ ਪੂਰੀ।
ਇਹ ਹਾਂ ਬਾਈ।
ਤੇ ਮਦਰ ਦਾ ਰਿਕਾਰਡ ਵੀਰੇ ਜੀ?
ਇਹਦਾ ਬਾਈ 28 ਲੀਟਰ ਸੀਗਾ ਮਾਂ ਦਾ। ਹਾਂ, ਮਾਲਕ ਨੇ ਜਿੰਨਾ ਆਪਾਂ ਨੂੰ ਦੱਸਿਆ ਆਪਾਂ ਨੂੰ।
ਠੀਕ ਹੈ।
ਹਾਂ ਬਾਈ, ਇਹ ਤਾਂ ਤਿਆਰ ਆ ਬਾਈ ਟੀਕੇ ਦੇ। ਜੇ ਹੁਣ ਹੀਟ ਚ ਆ ਕੇ ਟੀਕਾ ਲੈ ਜਾਓ।
ਸਹੀ ਹੈ। ਟੀਕਾ ਲੈ ਲੈਣਾ ਜਦੋਂ ਹੀਟ ਚ ਆ ਗਈ ਬਾਈ। ਤੇ ਫੇਸ ਫੂਸ ਇਹਦਾ ਚੈੱਕ ਕਰ ਸਕਦੇ ਹੋ, ਕੰਨ ਆ ਗਿਆ ਛੋਟਾ। ਤੇ ਬਾਈ ਹੁਣੇ ਜੋੜੇ ਦਾ ਮੁੱਲ ਕੀ ਰਹੂਗਾ?
ਹਾਂ ਬਾਈ, ਇਹਦਾ ਆਪਣਾ
ਕੀ ਮੁੱਲ ਆ ਬਾਈ ਦੋਵਾਂ ਦਾ?
ਇਹਦਾ ਤੇ ਬਾਈ ਇੱਕ ਨੰਬਰ ਤੇ ਆਪਣਾ 3 ਨੰਬਰ ਦਾ ਤਾਂ ਹੋ ਜਾਊਗਾ 60,000 ਚੋਂ ਮਾਣ ਤਾਨ ਨਾ। ਤੇ ਉਹਦਾ ਆਪਣਾ 65,000 ਚੋਂ ਮਾਣ ਤਾਨ ਹੋ ਜੂ ਬਾਈ।
ਠੀਕ ਆ।
ਤੇ ਆਪਾਂ ਝੋਟੀ
ਜੇ ਕੋਈ ਇਹ ਜੋੜਾ ਲੈਂਦਾ ਤਾਂ 60,000 ਦਾ।
60,000 ਚੋਂ ਮਾਣ ਤਾਨ।
ਠੀਕ ਆ। ਉਹਦਾ 65,000।
ਹਾਂ, ਜੇ ਕੋਈ ਇਕੱਠੀ ਲਊਗਾ, ਚਾਰੇ ਇਕੱਠੀ ਲਿਆਂਦਾ ਮੇਰਾ ਵੀਰ, ਤਾਂ ਪਹੁੰਚ ਕਰਦਾ ਬਾਈ ਆਪਾਂ।
ਠੀਕ ਆ ਬਾਈ, ਕਹਿੰਦਾ ਆਪਾਂ ਪਹੁੰਚ ਫ੍ਰੀ ਕਰ ਦਿਆਂਗੇ।
ਹਾਂ ਬਾਈ, ਫ੍ਰੀ।
ਠੀਕ ਆ।
ਚਾਰਾਂ ਦੀ
ਪਹੁੰਚ ਬਾਈ ਕਹਿੰਦਾ ਚਾਰਾਂ ਦੀ ਆਪਾਂ ਫ੍ਰੀ ਕਰ ਦਿਆਂਗੇ। ਸੋ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।